ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ। ਪਹੁੰਚੇ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ, ਜਿੱਥੇ ਕਿ ਟਰੈਕਟਰ ਵਿਕਾਊ ਹੈ ਜੀ New Holland 5630 TX model, ਜਿਹੜਾ ਕਿ ਟਰੈਕਟਰ ਜਿਹੜਾ ਪੰਜਾਬ ਦੇ ਵਿੱਚ ਟਾਵੇਂ ਟਾਵੇਂ ਟਰੈਕਟਰ ਆਏ ਸੀਗੇ ਜੀ। ਵੇਟ ਚਾਰੇ ਲੱਗੇ ਹੋਏ ਨੇ, ਟਰੈਕਟਰ ਬਹੁਤ ਹੀ ਜ਼ਿਆਦਾ ਚੰਗੀ ਕੰਡੀਸ਼ਨ ਦੇ ਵਿੱਚ ਹੈਗਾ ਜੀ। ਤੇ ਮੈਂ ਸੋਚਿਆ ਵੀ ਕਿਉਂ ਨਾ ਇਹਦੀ ਵੀਡੀਓ ਬਣਾਈ ਜਾਵੇ। ਤੇ ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ ਤੇ ਜ਼ਿਮੀਂਦਾਰਾ ਟਰੈਕਟਰ ਹੈ ਜੀ। ਤੇ ਆਪਾਂ ਪੁੱਛਦੇ ਇਹਨਾਂ ਮਾਲਕਾਂ ਤੋਂ ਵੀ ਟਰੈਕਟਰ ਦਾ ਕੀ ਹਿਸਾਬ ਵੀ ਕਿਵੇਂ ਹੈ, ਤੁਸੀਂ ਕਿਉਂ ਵੇਚਣਾ। ਹਾਂਜੀ ਬਾਈ, ਤੁਹਾਡਾ ਟਰੈਕਟਰ ਹੈ ਜੀ ਬਾਈ ਇਹ?
ਹਾਂਜੀ।
ਅੱਛਾ ਜੀ, ਤੇ ਬਾਈ ਜੀ ਤੁਸੀਂ ਕਿਉਂ ਵੇਚ ਰਹੇ ਹੋ ਟਰੈਕਟਰ ਹੁਣ ਇਹ?
ਬਾਈ ਜੀ, ਅਸੀਂ ਦੂਜਾ ਵਾਹੀ ਛੱਡੀ ਵੀ ਆ।
ਅੱਛਾ ਜੀ।
ਸ਼ਹਿਰ ਰਹਿਣ ਲੱਗ ਗਏ ਕੋਟਕਪੂਰੇ।
ਅੱਛਾ ਜੀ।
ਅਸੀਂ ਸੋਚਿਆ ਕਿਉਂ ਨਾ ਇਹ ਸੇਲ ਕਰ ਦਈਏ, ਲੋੜ ਤਾਂ ਹੈ ਨਹੀਂ ਸੀ ਸਾਨੂੰ।
ਅੱਛਾ ਜੀ, ਹੁਣ ਤੁਸੀਂ ਮਤਲਬ ਸੇਵ ਕਰਨਾ ਤੇ ਤੁਸੀਂ ਟਰੈਕਟਰ ਜਿਹੜੀ ਵਾਹੀ ਤੁਸੀਂ ਠੇਕੇ ਤੇ ਹੁਣ ਹੈ ਨਾ?
ਹਾਂਜੀ।
ਤੇ ਚਲੋ ਉਹ ਤਾਂ ਵਧੀਆ ਜੀ, ਫਿਰ ਤੁਸੀਂ ਹੁਣ ਟਰੈਕਟਰ ਵੇਚ ਦਿਓ।
ਹਾਂ, ਇਹਦੀ ਹੁੱਡ ਵਾਲੀ ਛਤਰੀ ਪਿਛਲੇ ਮਹੀਨੇ 'ਚ ਲਵਾਈ ਵੀ ਅਸੀਂ।
ਅੱਛਾ ਜੀ, ਠੀਕ ਹੈ ਜੀ। ਇਹ ਤੁਸੀਂ ਹੁਣ ਬਹੁਤ ਸ਼ੌਂਕ ਨਾਲ ਲਵਾਈ ਹੈ ਨਾ ਜੀ, ਬਹੁਤ ਹੀ ਜ਼ਿਆਦਾ ਵਧੀਆ ਲੱਗੀ ਹੋਈ ਹੈ ਜੀ।
ਹਾਂਜੀ ਹਾਂਜੀ।
ਤੇ ਚਾਰੇ ਵੇਟ ਲੱਗੇ ਆ ਜੀ, ਟਰੈਕਟਰ ਬਹੁਤ ਹੀ ਜ਼ਿਆਦਾ ਸਾਫ਼ ਹੈ ਜੀ। ਤੇ ਬਾਈਆਂ ਨੇ ਜਿਹੜੀ ਵਾਹੀ ਛੱਡਤੀ, ਜਿਹਦੇ ਕਰਕੇ ਇਹ ਟਰੈਕਟਰ ਇਹ ਵੇਚਣ ਲੱਗਿਆ ਹੁਣ। ਤੇ ਜਿਹਨੇ ਟਰੈਕਟਰ ਖਰੀਦਣਾ ਹੋਵੇ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਮੋਬਾਈਲ ਨੰਬਰ ਤੁਹਾਨੂੰ ਦੇ ਦਿੰਦੇ ਆ ਜੀ। ਮਾਡਲ ਕਿਹੜਾ ਜੀ ਇਹ?
2003 ਮਾਡਲ ਆ ਜੀ।
2003 ਮਾਡਲ ਹੈ ਜੀ ਤੇ ਰੇਟ ਹੈਗਾ 5,90,000 ਰੁਪਈਆ। ਤੇ ਤੁਹਾਨੂੰ ਨੰਬਰ ਦੇ ਦਿੰਦੇ ਆ ਜੀ ਜੇਕਰ ਤੁਸੀਂ ਟਰੈਕਟਰ ਖਰੀਦਣਾ ਹੋਵੇ। ਏਰੀਆ ਹੈਗਾ ਜੀ ਕੋਟਕਪੂਰਾ ਤੇ ਮੋਬਾਈਲ ਨੰਬਰ 98813 00022 ਨੰਬਰ ਹੈ ਜੀ।
98813 00022।
ਤੁਸੀਂ ਕੰਟੈਕਟ ਕਰਕੇ ਇਹਦੇ ਬਾਰੇ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਲੈ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਵਧੀਆ ਟਰੈਕਟਰ ਹੈ ਜੀ। ਤੇ ਆਇਓ ਤੁਹਾਨੂੰ ਅਗਲੇ ਟਰੈਕਟਰ ਵੱਲ ਲੈ ਚੱਲਦੇ ਹਾਂ ਜੀ। ਲਓ ਜੀ, ਅਗਲਾ ਟਰੈਕਟਰ ਆ ਗਿਆ ਜੀ ਫੋਰਡ 3620, 95 ਮਾਡਲ ਟਰੈਕਟਰ ਹੈ ਜੀ। 2,60,000 ਰੁਪਏ ਰੇਟ ਹੈ ਜੀ। ਟਾਇਰ ਜਮ੍ਹਾਂ ਨਵੇਂ ਆ ਤੇ ਬੈਟਰੀ ਵਗੈਰਾ ਸਭ ਕੁਝ ਓਕੇ ਆ ਜੀ। ਇੰਜਨ ਵੀ ਜਮ੍ਹਾਂ ਓਕੇ ਹੈ ਤੇ ਡੈਕ ਵਗੈਰਾ ਲੱਗਿਆ। ਤੇ ਆਪਾਂ ਗੱਲ ਕਰਦੇ ਹਾਂ ਜੀ ਮਾਲਕਾਂ ਦੇ ਨਾਲ ਵੀ ਤੁਸੀਂ ਟਰੈਕਟਰ ਕਿਉਂ ਵੇਚਣਾ ਜੀ। ਹਾਂਜੀ।
ਬਾਈ ਜੀ, ਮੈਂ ਸਪੈਸ਼ਲ ਐਡੀਸ਼ਨ ਕਢਾਉਣਾ ਜੀ।
ਅੱਛਾ, ਸਪੈਸ਼ਲ ਐਡੀਸ਼ਨ ਟਰੈਕਟਰ ਤੁਸੀਂ ਜਮ੍ਹਾਂ ਨਵਾਂ ਕਢਾਉਣਾ ਜੀ।
ਹਾਂਜੀ।
ਅੱਛਾ ਜੀ, ਤੇ ਇਹ ਤੁਹਾਡੇ ਮਤਲਬ ਵੀ ਹੁਣ ਮਨੋਂ ਲਹਿ ਗਿਆ?
ਇਹ ਮੇਰੇ ਮਨੋਂ ਲਹਿ ਗਿਆ, ਮੈਂ ਬਾਪੂ ਨੂੰ ਕਿਹਾ ਵੀ ਉਹ ਲੈ ਕੇ ਆਉਣਾ ਆਪਾਂ ਸਪੈਸ਼ਲ ਐਡੀਸ਼ਨ।
ਅੱਛਾ ਜੀ, ਅੱਛਾ ਜੀ, ਮਤਲਬ ਹੁਣ ਜਿਵੇਂ ਤੁਸੀਂ ਜਨਰੇਸ਼ਨ ਦੇ ਨਾਲ, ਨਵੀਂ ਜਨਰੇਸ਼ਨ ਦੇ ਨਾਲ ਚੱਲਣਾ ਚਾਹੁੰਦੇ ਆ ਜੀ।
ਹਾਂਜੀ ਹਾਂਜੀ।
ਅੱਛਾ ਜੀ, ਇਸੇ ਕਰਕੇ ਤੁਸੀਂ ਟਰੈਕਟਰ ਇਹ ਵੇਚਣਾ ਚਾਹੁੰਦੇ ਆ ਜੀ।
ਹਾਂਜੀ, ਨਵੇਂ ਹੀ ਪਵਾਏ ਸੀ ਹੁਣ ਵੀ ਟਾਇਰ ਜੀ।
ਅੱਛਾ ਜੀ, ਟਾਇਰ ਚਾਰੇ ਨਵੇਂ ਪਵਾਏ ਸੀ ਤੁਸੀਂ ਤੇ ਡੈਕ ਵੀ, ਛਤਰੀ ਆ, ਸੀਟ ਸੂਟ ਵੀ ਵਗੈਰਾ ਨਵੀਂ ਲੱਗੀ ਹੋਈ ਹੈ ਨਾ?
ਹਾਂ, ਤੇ ਡੈਕ ਵੀ ਹੁਣ ਹੀ ਲਵਾਇਆ ਜੀ। ਹਾਂ, ਨਵੀਂ ਲੱਗੀ ਹੈ ਜੀ।
ਮਗਰਾੜ ਵਗੈਰਾ ਤੁਸੀਂ ਪੂਰੀ ਸ਼ੌਂਕ ਨਾਲ ਕੰਮ ਕਰਾਇਆ ਮਤਲਬ ਹੈ ਨਾ ਜੀ?
ਹਾਂਜੀ, ਕੰਮ ਕੁਮ ਸਾਰਾ ਕਰਾਇਆ ਜੀ।
ਬਹੁਤ। ਅੱਛਾ ਜੀ, ਵਾਹ ਕੇ ਚੈੱਕ, ਅੱਛਾ ਜੀ, ਵਾਹ ਕੇ ਚੈੱਕ ਕਰ ਲਈਏ ਭਲਾ ਦੀ ਜਿਵੇਂ ਮਰਜ਼ੀ ਤੁਸੀਂ ਚੈੱਕ ਕਰ ਲਓ, ਟਰੈਕਟਰ ਬਹੁਤ ਹੀ ਜ਼ਿਆਦਾ ਵਧੀਆ ਹੈ ਜੀ।
ਵਾਹ ਕੇ ਵੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ।
ਤੇ ਜਿਸ ਹਿਸਾਬ ਨਾਲ ਮੈਨੂੰ ਲੱਗ ਰਿਹਾ ਟਰੈਕਟਰ ਮਤਲਬ ਜ਼ਿਮੀਂਦਾਰ ਇੱਕ ਹੱਥ ਹੀ ਚੱਲਿਆ ਹੋਇਆ ਟਰੈਕਟਰ ਹੈ ਜੀ। ਬਹੁਤ ਹੀ ਜ਼ਿਆਦਾ ਨਵਾਂ ਟਰੈਕਟਰ ਹੈ ਜੀ। ਤੁਸੀਂ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਖੁਦ ਹੀ। ਤੇ ਛਤਰੀ ਵਗੈਰਾ ਮਤਲਬ ਸ਼ੌਂਕ ਨਾਲ ਕੰਮ ਕਰਾਇਆ ਹੋਇਆ, ਕੋਈ ਉਹ ਲੰਡੂ ਪੰਜੂ ਵਾਲਾ ਕੰਮ ਜਾਣੀਗਾ ਵੀ ਅਸੀਂ ਆਹ ਕਰਤਾ ਤੇ ਉਹ ਕਰਤਾ, ਬਸ ਟੱਚਿੰਗ ਵਚਿੰਗ ਜੀ ਕਰਤੀ। ਤੇ ਤੁਹਾਨੂੰ ਨੰਬਰ ਅਸੀਂ ਦੇ ਦਿੰਦੇ ਹਾਂ ਜੀ ਇਹਨਾਂ ਦਾ, ਤੇ ਏਰੀਆ ਕੋਟਕਪੂਰਾ ਹੀ ਆ ਜੀ। ਬਾਈ ਜੀ ਨੰਬਰ ਦੱਸੋ ਜੀ ਆਪਦਾ। ਨੰਬਰ ਹੈਗਾ ਜੀ ਮਾਲਕਾਂ ਦੇ ਨੰਬਰ ਕੰਡੀਸ਼ਨ ਤੁਸੀਂ ਦੇਖੋ ਜੀ। ਨੰਬਰ ਤੋਂ
9417
94172 ਜੀ, 61064 ਨੰਬਰ ਹੈ ਜੀ।
61064 ਜੀ।
ਤੁਸੀਂ ਕੰਟੈਕਟ ਕਰਕੇ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਲੈ ਸਕਦੇ ਹੋ ਜੀ। ਬਹੁਤ ਜ਼ਿਆਦਾ ਵਧੀਆ ਟਰੈਕਟਰ ਹੈ ਜੀ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ। ਅੱਗੇ ਆ ਗਿਆ ਜੀ ਫੋਰਡ 3600 ਟਰੈਕਟਰ ਆ ਵੀਰੇ, ਜਮਾਂ ਨਵੇਂ ਟਾਇਰ ਆ, ਜਮਾਂ ਨਵੇਂ, ਜ਼ਿਮੀਂਦਾਰ ਟਰੈਕਟਰ ਆ ਵੀਰੇ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਰੇ, ਬਹੁਤ ਹੀ ਜ਼ਿਆਦਾ ਵਧੀਆ ਟਰੈਕਟਰ ਆ, ਠੀਕ ਆ। ਸਾਰਾ ਰੀਜਨਲ ਰੰਗ ਆ, ਕੋਈ ਰੰਗ ਪੇਂਟ ਪੂੰਟ ਨਹੀਂ ਹੋਇਆ ਵਾ, ਠੀਕ ਆ। ਜ਼ਿਮੀਂਦਾਰ ਭਰਾ ਕੋਲੇ ਮੈਂ ਤਾਂ ਹੀ ਇਹਦੀ ਐਡ ਪਾਉਣ ਲੱਗਾ ਵੀ ਚਲੋ। 91 ਮਾਡਲ ਟਰੈਕਟਰ ਹੈ ਜੀ, 1,75,000 ਰੁਪਏ ਰੇਟ ਆ। ਚਾਰੇ ਟਾਇਰ ਨਵੇਂ ਆ ਜਮਾਂ, ਠੀਕ ਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਜੇਕਰ ਤੁਸੀਂ ਵੀ ਐਡ ਲਗਾਉਣੀ ਚਾਹੁੰਦੇ ਹੋ ਤਾਂ ਬਾਈ ਡਿਸਕ੍ਰਿਪਸ਼ਨ ਵਿੱਚ ਦਿੱਤੇ ਨੰਬਰਾਂ 'ਤੇ ਤੁਸੀਂ ਸਾਨੂੰ ਜ਼ਰੂਰ ਭੇਜੋ ਆਪਦੀ ਐਡ, ਠੀਕ ਆ ਜੀ। ਚਾਰ ਫੋਟੋਆਂ ਆਪਾਂ ਚਾਰ ਪੰਜ ਫੋਟੋਆਂ ਟੇਢਾ ਫੋਨ ਕਰਕੇ ਫੋਟੋਆਂ ਖਿੱਚੋ ਜੀ ਅਤੇ 8289005622 'ਤੇ ਸਾਨੂੰ ਬਾਈ ਜੀ ਸੈਂਡ ਕਰ ਦਿਓ ਫੋਟੋਆਂ, ਠੀਕ ਆ। ਏਰੀਆ ਦੱਸ ਦਿਓ ਅਤੇ ਪੂਰਾ ਵਧੀਆ ਰੇਟ ਦੱਸਿਆ ਕਰੋ ਵੀਰੇ। ਇਹ ਨਹੀਂ ਵੀ ਤੁਸੀਂ ਐਵੇਂ ਵਧਾ ਚੜ੍ਹਾ ਕੇ ਰੇਟ ਜਿਹਾ ਦੱਸ ਦਿੰਦੇ, ਠੀਕ ਆ, ਉਹਦਾ ਕੋਈ ਫਾਇਦਾ ਨਹੀਂ ਵੀਰੇ, ਫਿਰ ਟਰੈਕਟਰ ਵੇਚਣ ਦੇ ਵਿੱਚ ਬਹੁਤ ਹੀ ਜ਼ਿਆਦਾ ਦਿੱਕਤ ਆਉਂਦੀ ਹੈ, ਠੀਕ ਆ। ਆਹ ਦੇਖ ਲਓ, ਟਰੈਕਟਰ ਬਹੁਤ ਵਧੀਆ ਜੀ ਅਤੇ ਮਿਲਦੇ ਫਿਰ ਅਗਲੀ ਵੀਡੀਓ ਦੇ ਵਿੱਚ। ਅਤੇ ਨੰਬਰ ਇਹਨਾਂ ਦਾ ਹੈਗਾ ਜੀ ਬਾਈਆਂ ਦਾ, ਫੋਰਡ ਵਾਲਿਆਂ ਦਾ ਜੀ, 9416646444, 9416646444।